ਨਾ।
ਓਏ ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ ਪ੍ਰਗਟ। ਰੁਕ ਜਾ, ਖੜ ਜਾ, ਉਤਰੀਂ ਨਾ।
ਉਤਰਦਾ ਥੋੜੀ ਮੈਂ। ਇੱਕ ਵਾਰੀ ਚੜ੍ਹ ਕੇ ਫਿਰ ਨਹੀਂ ਉਤਰਦਾ।
ਹੁਣ ਆਉਣ ਦੇ ਪਿੱਛੇ, ਹੁਣ ਆਈਂ। ਹੈਲੋ, ਹੁਣ ਤੁੰਨ ਦੇ।
ਖੜ ਜਾ, ਹਾਂ, ਉੱਥੇ ਕਰ ਲਾ।
ਆ ਉਹਦੇ ਪੱਕੀ।
ਖੜ ਜਾ।
ਅੱਜ ਸਿੱਧੀ ਕਰ ਦੇਣੀ ਆ।
ਆਹ ਵੇਖ, ਅਮਰਤ ਪਿੱਛੇ ਲੱਗਾ।
ਫਾਰਮਰ ਪਾ ਕੇ ਵਾਹਣਾ ਕੀ ਹੋਇਆ ਫਿਰਦਾ।
ਓ ਬੱਲੇ, ਕਰਦੀ ਆ ਘੈਂਟ ਸਟੰਟ।
ਰੋਕ ਲਾ, ਰੋਕ ਲਾ, ਆ ਭੈਣ ਚੋਦ
ਜੇ ਤੋਰਤੀ ਤਾਂ ਵਾਕਈ ਬਈ ਮੁੰਡਾ ਸਵਾਰ ਆ।
ਰੀਲ ਹੀ ਬਣਾ ਦੋ ਕੰਜਰ ਦਿਓ।
ਰੀਲ ਆ ਵੇਖ ਬਣੀ ਜਾਂਦੀ ਐ, ਚੋਂ ਕੱਟ ਲਈਂ।
ਟੇਢੀ ਬਣਾਏਗਾ।
ਆਇਆ ਬਣਾਈ ਨਵਜੋਤ।
ਓਏ ਆ ਵੀ ਫੜ ਲੈ ਫੋਨ, ਆ ਵੀ ਫੜੀਂ।
ਉੱਥੇ ਕਰ।
ਸੁੱਟ ਦੇ।
ਸੁੱਟ ਐਵੇਂ ਤੇ ਫਿਰ
ਸਿਨੇਮੈਟਿਕ 3X ਦੂਰੋਂ ਬਣਾਈ।
ਲੈ ਵੀ ਘੋੜੀ ਜਿੰਨੀ ਨਿੱਕੀ ਆ ਓਨੀ ਤਿੱਖੀ ਆ, ਗਰਮ ਘੋੜੀ ਆ ਪੂਰੀ।
ਟੈਰੀ ਆ ਗੰਦੀ।
ਵੇਖਦੇ ਆ ਕੀ ਬਣਦਾ। ਚੱਲ ਵਿਚਾਲੇ ਜੇ ਕਰ ਲੈ, ਇੱਥੇ ਵਾਹਣ ਚ ਡਿੱਗੇ ਦਾ ਕੋਈ ਨੁਕਸਾਨ ਵੀ ਨਹੀਂ ਹੋਣਾ। ਇੱਧਰ ਆਵਾਜ਼ ਆਉਂਦੀ ਪਈ ਆ। ਚੱਲ।
ਫੋਨ ਸਿੱਧਾ ਰੱਖੀਂ। ਉੱਤੇ ਨਾ ਆ ਜਾ, ਉੱਤੇ ਆ ਜਾਂਦੀ ਹੁੰਦੀ ਆ।
ਸਟੰਟ ਕਰਦੀ ਆ ਪੂਰੇ।
ਅੱਗੇ ਕਰੀਂ ਮਾੜੀ ਜਿਹੀ, ਅੱਗੇ ਕਰੀਂ, ਅੱਗੇ ਕਰੀਂ। ਦੀਦੀ ਦੇ ਆਂਡੇ ਨਾ ਫੇਰ।
ਏ।
ਓਏ ਆਂਡੇ ਹੈਗੇ ਇੱਧਰ।
ਆਂਡੇ, ਆਂਡੇ ਪਿੱਛੇ। ਓ ਤੇਰੀ। ਲੈ ਵੀ ਤੁਰਦੀ ਨਹੀਂ ਘੋੜੀ।
ਕੋਈ ਨਹੀਂ, ਕੋਈ ਨਹੀਂ।
ਆਂਡੇ ਆ ਦੀਦੀ ਦੇ।
ਚੱਲ, ਚੱਲ। ਚੱਲ। ਤੋਰ ਹਾਂ ਮਾੜਾ ਜਿਹਾ ਜਾ ਕੇ। ਅਮਰਤ ਜਾਈਂ। ਇੱਧਰ ਵਾਹਣ ਚ ਕਰ। ਵਾਹਣ ਚ ਕਰ ਲਾ। ਜਾ ਖਾਂ। ਔਖਾ ਬਈ, ਨਹੀਂ ਮੰਨੀ ਘੋੜੀ।
ਨਹੀਂ ਬਣੀ ਗੱਲ।
ਕਰਨੀ ਪਊ ਸੈੱਟ 2 ਦਿਨ, ਹੋਰ ਤਾਂ ਕੀ ਆ।
ਲਓ ਵੀ, ਲੱਗਣਗੇ ਹਜੇ ਦਿਨ। ਘੋੜੀ ਮੰਨਦੀ ਨਹੀਂ, ਨਹੀਂ ਤੁਰੀ ਬਈ, ਬਣੀ ਨਹੀਂ ਗੱਲ।
ਸਵਾਰ ਬਦਲਣ ਲੱਗਾ, ਭਾਰਾ ਸਵਾਰ ਆਉਣ ਲੱਗਾ ਜੀ।